ਹਾਂਜੀ, ਫਰੋਮ Lekhi Enfield Works Goraya ਜੀ। ਆਪਣੇ ਕੋਲ army disposal ਮੋਟਰਸਾਈਕਲਾਂ ਦਾ 2004, 2007, 2008, 9 ਮਾਡਲ ਅਵੇਲੇਬਲ ਨੇ। ਇਹਨਾਂ ਦੀ ਆਰਸੀ 2037 ਤੱਕ ਹੁੰਦੀ ਹੈ। ਕੋਈ ਵੀ ਵੀਰਾ ਤਿਆਰ ਕਰਾਉਣਾ ਚਾਹੁੰਦਾ, ਕੰਟੈਕਟ ਕਰ ਸਕਦਾ ਜੀ। ਸ਼ੋਰੂਮ ਕੰਡੀਸ਼ਨ ਮੋਟਰਸਾਈਕਲ ਬਣ ਜਾਂਦੇ ਆ, ਜਿੱਦਾਂ ਦਾ ਉੱਪਰ ਪਿਕਚਰ 'ਚ ਸ਼ੋ ਹੋ ਰਿਹਾ। ਅਲੋਏ ਵੀਲ ਹੋਰ।